ਬਾਈ ਅੱਜ ਤੁਹਾਨੂੰ ਨਾਗਰੇ ਰੰਗ ਦੇ ਵਿੱਚ ਜਿਨ੍ਹਾਂ ਦੀ ਕੀ ਬਾਹਲੀ ਡਿਮਾਂਡ ਆ ਉਹ ਬੱਕਰੀਆਂ ਦਿਖਾਵਾਂਗੇ। ਛੋਟੀਆਂ ਪੱਠਾਂ ਵੀ ਨੇ ਬਾਈ ਲਵੇ ਤੇ ਡੱਬੇ ਰੰਗ 'ਚ ਵੀ ਬੱਕਰੀਆਂ ਨੇ, ਕਾਲੀਆਂ ਵੀ ਬੱਕਰੀਆਂ ਨੇ ਤੇ ਹਰੇਕ ਬੱਕਰੀਆਂ ਦੇ ਰੰਗ ਦੇ ਮੁਤਾਬਕ ਬਾਈਆਂ ਦਾ ਬਰੀਡਰ ਰੱਖੇ ਹੋਏ ਨੇ। ਕਾਲੇ ਰੰਗ ਦੇ ਵੀ ਨੇ ਤੇ ਨਾਗਰੇ ਡੱਬੇ ਵੀ ਨੇ। ਬਰੀਡਰ ਬਾਈਆਂ ਲਵੇ 4-5 ਬਰੀਡਰ ਰੱਖੇ ਨੇ ਤੇ 100 ਦੇ ਕਰੀਬ ਬੱਕਰੀ ਆ। ਅੱਜ ਆਪਾਂ ਪਿੰਡ ਉੱਚੀ ਦੌਦ ਦੇ ਵਿੱਚ ਪਹੁੰਚੇ ਹੋਏ ਆ, ਸਰਾਜ ਵਰਗਿਆਂ ਕੋਲੇ ਪਹੁੰਚੇ ਹੋਏ ਆ। ਬਾਈਆਂ ਦਾ ਨਾਂ ਸਰਾਜ ਆ ਤੇ ਆ ਇਹਨਾਂ ਦੀਆਂ ਬੱਕਰੀਆਂ ਨੇ। ਹੁਣ ਤੁਹਾਡੀ ਸਾਰੀ ਗੱਲਬਾਤ ਕਰਾਉਂਦੇ ਆ ਵੀਡੀਓ ਦੇ ਵਿੱਚ ਵੀ ਇਹਨਾਂ ਦੀ ਦੇਖਭਾਲ ਕਿਵੇਂ ਹੁੰਦੀ ਆ, ਗਰਮੀਆਂ ਦੇ ਵਿੱਚ ਕੀ ਖੁਰਾਕ ਪਾਉਂਦੇ ਨੇ ਇਹ ਤੇ ਦੁੱਧ ਵਾਲੀਆਂ ਬੱਕਰੀਆਂ ਦੀ ਕੀ ਖੁਰਾਕ ਹੁੰਦੀ ਆ, ਇਹੀਆਂ ਜਿਹੀਆਂ ਗੱਲਾਂ ਬਾਤਾਂ ਕਰਾਂਗੇ। ਤੇ ਬਾਕੀ ਤੁਹਾਨੂੰ ਬੱਕਰੀਆਂ ਦਿਖਾਉਂਦੇ ਆ। ਬਹੁਤ ਚੰਗੀ ਬਰੀਡ ਆ ਬਾਈਆਂ ਲਵੇ, ਸਾਂਭੀ ਹੋਈ ਆ ਤੇ ਹਰੇਕ ਰੰਗ ਦੀ ਬੱਕਰੀ ਇਹਨਾਂ ਲਵੇ, ਜਿਹੀ ਜੀ ਡਿਮਾਂਡ ਕਰੋਗੇ ਉਹ ਜਿਹਾ ਰੰਗ ਤੁਹਾਨੂੰ ਦੇ ਦੇਣਗੇ। ਤੇ ਬਾਕੀ ਸਕਰੀਨ ਤੇ ਨੰਬਰ ਚੱਲਦਾ ਹੁੰਦਾ ਬਾਈ, ਮੈਨੂੰ ਫੋਨ ਲਾ ਲੈਂਦੇ ਆ ਕਈ ਬਾਈ ਵੀ ਉਹ ਬਾਈਆਂ ਦਾ ਨੰਬਰ ਚਾਹੀਦਾ, ਤਾਂ ਸਕਰੀਨ ਤੇ ਹੁੰਦਾ ਨੰਬਰ ਬਾਈ, ਉੱਥੋਂ ਤੁਸੀਂ ਸੰਪਰਕ ਕਰ ਸਕਦੇ ਹੋ। ਤੇ ਆਜੋ ਹੁਣ ਤੁਹਾਡੀ ਗੱਲਬਾਤ ਕਰਾਉਂਦੇ ਆਪਾਂ ਬਾਈਆਂ ਦੇ ਨਾਲ। ਬਾਈ ਸਰਾਜ, ਕੀ ਹਾਲ ਆ?
ਬਹੁਤ ਵਧੀਆ ਵੀਰੇ।
ਤੇ ਇੱਕ ਵਾਰੀ ਬਾਈ ਲੋਕੇਸ਼ਨ ਸਮਝਾ ਦੇ ਸਾਰੀ।
ਲੋਕੇਸ਼ਨ ਵੀਰੇ ਆਪਣਾ ਪਿੰਡ ਹੈਗਾ ਉੱਚੀ ਦੌਦ, ਜ਼ਿਲ੍ਹਾ ਲੁਧਿਆਣਾ। ਜੇ ਮੰਨ ਲਾ ਬੰਦਾ ਲੁਧਿਆਣੇ ਸਾਈਡ ਤੋਂ ਆਉਂਦਾ ਤਾਂ ਕੁੱਪ ਤੋਂ 7 ਕਿਲੋਮੀਟਰ ਆ, ਜੇ ਮਲੇਰਕੋਟਲਾ ਸਾਈਡ ਤੋਂ ਆਉਂਦਾ ਤਾਂ ਮੰਨ ਲਾ ਮਲੇਰਕੋਟਲੇ ਤੋਂ 8-10 ਕਿਲੋਮੀਟਰ ਆ, 10 ਕਿਲੋਮੀਟਰ।
8-10 ਕਿਲੋਮੀਟਰ ਹੈ।
ਹਾਂ ਵੀਰੇ।
ਲੈ ਬਾਈ ਹੁਣ ਤੁਹਾਨੂੰ ਬੱਕਰੀਆਂ ਦਿਖਾਉਂਦੇ ਆ ਬਾਈਆਂ ਦੀਆਂ ਕੱਟ ਦੇ। ਤੇ ਬਾਈ ਬੱਕਰੀਆਂ ਦਾ ਸ਼ੌਂਕ ਕਰਦੇ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਬਾਈ ਆਪਣਾ ਪੀੜ੍ਹੀ ਦਰ ਪੀੜ੍ਹੀ ਚੱਲਦਾ,
ਸ਼ੁਰੂ ਤੋਂ ਹੀ ਚੱਲਦਾ ਹੈ ਕੰਮ ਇਹ?
ਚੌਥੀ ਪੀੜ੍ਹੀ ਚੱਲ ਪਈ।
ਠੀਕ ਆ।
ਹਾਂ ਵੀਰੇ।
ਤੇ ਬਾਈ ਊਂ ਫਿਰ ਬਾਹਰ ਹੀ ਚਾਰਦੇ ਬੱਕਰੀਆਂ? ਹੈ।
ਹਾਂ ਵੀਰੇ, ਬਾਹਰ ਵੀ ਚਾਰਦੇ ਆ, ਬਾਕੀ ਘਰੇ ਹੀ ਪਾਉਂਦੇ ਆ।
ਇਹ ਬਾਈ ਸ਼ੁਰੂ ਤੋਂ ਹੀ ਆਹ ਰੰਗ ਨੇ ਤੁਹਾਡੇ ਲਵੇ, ਨਾਗਰੇ ਹੋ ਗਏ, ਕਾਲੇ?
ਹਾਂ ਹਾਂ ਵੀਰੇ, ਹਾਂ ਹਾਂ ਵੀਰੇ, ਡੱਬਿਆਂ ਦੇ ਆਪਾਂ ਪਹਿਲਾਂ ਸ਼ੌਕੀਨ ਆ।
ਠੀਕ ਹੈ। ਤੇ ਲੈ ਵੀ ਹੁਣ ਬਈ ਨਾਲ ਨਾਲ ਬੱਕਰੀਆਂ ਦਿਖਾਈ ਚੱਲ ਤੇ ਇਹ ਕੰਮ ਬਾਰੇ ਦੱਸ ਵੀ ਕਿਵੇਂ ਦਾ ਕੰਮ ਆ ਇਹ ਤੇ ਅੱਗੇ ਨਾਲੋਂ ਕੀ ਚੇਂਜ ਆਇਆ ਬਈ ਕੰਮ ਦੇ ਵਿੱਚ, ਫਰਕ ਕੀ ਪਿਆ ਅੱਗੇ ਨਾਲੋਂ?
ਬੱਕਰਾ ਲਿਆ ਫੜ। ਕੰਮ ਵੀਰੇ ਟੌਪ ਆ। ਅੱਗੇ ਨਾ ਵੀਰੇ ਹੁਣ ਮੰਨ ਲਾ ਵੀ ਸੁਧਾਰ ਹੋਇਆ, ਬਾਕੀ ਮੰਨ ਲਾ ਵੀਡੀਓ ਦੇ ਨਾਲ ਲੋਕਾਂ ਨੂੰ ਵੀ ਪਤਾ ਲੱਗਣ ਲੱਗ ਗਿਆ ਨਸਲ ਦੇ ਬਾਰੇ। ਬਾਕੀ ਮੰਨ ਲਓ ਵੀ ਬਾਕੀ ਹੁਣ ਇਹਨਾਂ ਦੀ ਡਿਮਾਂਡ ਬਹੁਤ ਆ।
ਕਿਹੜੀ ਨਸਲ ਆ ਬਈ ਤੁਹਾਡੇ ਲਵੇ?
ਆਪਣੇ ਲਈ ਬੀਟਲ ਹੀ ਆ ਵੀਰੇ।
ਅੱਛਾ, ਬੀਟਲ ਤੇ ਕੰਮ ਕਰਦੇ ਹੋ ਕੱਲਾ?
ਹਾਂ ਵੀਰੇ, ਬੀਟਲ ਦੀ ਕੰਮ ਕਰਦੇ ਆ।
ਠੀਕ ਹੈ। ਇਹ ਨਾਗਰੇ ਡੱਬੇ ਬਾਈ?
ਹਾਂ ਵੀਰੇ, ਨਾਗਰੇ ਡੱਬੇ ਬੱਕਰੇ ਆ।
ਕਿੰਨੇ ਕਿੰਨੀ ਉਮਰ ਆ ਬਾਈ ਇਹਨਾਂ ਦੀ?
ਇਹ ਬਾਈ ਚਾਰ ਦੰਦ ਬੱਚਾ।
ਅੱਛਾ, ਇਹ ਘਰ ਦਾ ਬਾਈ ਆਪਣਾ?
ਹਾਂ ਵੀਰੇ, ਘਰ ਦੀ ਆ।
ਠੀਕ ਹੈ, ਚਾਰ ਦੰਦ ਆ ਹੈ।
ਹਾਂ ਵੀਰੇ।
ਲੈ ਵੀ ਤੇ ਉਹਦਾ ਰੰਗ ਦਾ ਫਰਕ ਆ ਬਾਈ ਇਹਦੇ ਨਾਲੋਂ ਹੈ?
ਹਾਂ ਵੀਰੇ, ਉਹ ਮੰਨ ਲਾ ਜਾਵਰ ਦਾ ਪੁੱਤਾ ਡਾਇਰੈਕਟ, ਉਹ ਜਾਵਰ ਦਾ ਕਲਰ ਆ, ਇਹ ਮੰਨ ਲਾ ਥੋੜਾ ਗੂੜੇ ਚ ਆ ਗਿਆ।
ਜਾਬਰ ਬਾਈ ਕਿੱਥੋਂ ਦਾ ਉਹ ਆ?
ਮੰਨ ਲਾ ਬਾਹਰ ਲਵੇ ਦੀ ਜਿਹੜਾ ਬੜਾ ਬੱਕਰਾ ਜਾਵਰ, ਉਹਦੇ ਹੀ ਪੁੱਤ ਨੇ, ਉਹੀ ਲੈਣਾ, ਉਹੀ ਖੂਨ ਆ।
ਅੱਛਾ, ਉਹਦੇ ਨੇ ਇਹ ਬਾਗ ਡਾਕਟਰ ਵਾਲੀ ਲੈਣ ਦੇ ਨੇ ਹੈ।
ਹਾਂ ਵੀਰੇ, ਹਾਂ ਹਾਂ, ਡਾਕਟਰ ਬਾਗ ਵਾਲੀ।
ਹੂੰ ਹੂੰ ਫਿਰ ਬਾਈ ਇਹਨਾਂ ਦੇ ਰਿਜ਼ਲਟ ਲੈ ਲਏ ਕਿ ਹਜੇ ਲੈਤੇ ਨਹੀਂ?
ਹਾਂ ਵੀਰੇ। ਨਾ ਵੀਰੇ, ਰਿਜ਼ਲਟ ਲੈ ਲੈ ਇਹਨਾਂ ਦੇ।
ਲੈ ਲਏ।
ਹਾਂ ਵੀਰੇ, ਬੱਚੇ ਇਹਦੀਆਂ ਪੱਠਾਂ ਫੜ ਕੇ ਲਿਆ, ਪੱਠਾਂ ਫੜ ਕੇ ਲਿਆ ਜੀ।
ਬਾਈ ਬੱਚੇ ਦਿਖਾਇਓ ਇਹਨਾਂ ਦੇ, ਆ ਬੱਕਰਿਆਂ ਦੇ ਬੱਚੇ। ਤੇ ਬਾਈ ਕਿਹੜੀਆਂ ਬੱਕਰੀਆਂ ਦੇ ਛੱਡੇ ਫਿਰ ਤੁਸੀਂ, ਕਾਲੀਆਂ ਤੇ?
ਇਹ ਬਾਈ ਹੁਣ ਇਹ ਛੱਡਿਆ ਹੈ ਕਾ ਡੱਬੀਆਂ ਤੇ ਛੱਡਿਆ ਬੱਕਰਾ, ਹੁਣ ਛੱਡਿਆ, ਇਹਦਾ ਰਿਜ਼ਲਟ ਆਪਣੇ ਲਈ ਆਇਆ ਹੈ।
ਅੱਛਾ, ਆ ਇਹ ਮਾਰਦੇ ਇੱਕ ਦੂਜੇ ਨੂੰ ਨਾ ਥੋੜਾ ਜਿਹਾ।
ਅੜੇ ਘੂਰਦੇ ਆ ਵੀਰੇ ਥੋੜਾ ਜਿਹਾ। ਆਹ ਪੱਠ ਵੀਰੇ ਉਹ ਪਰਲੇ ਵੱਡੇ ਬੱਕਰੇ ਦੀ ਆ, ਉਹ ਪਰਲੇ ਦੀ ਵੀਰੇ, ਨਾਗਰਾ ਡੱਬਾ ਉਹ ਪਰਲਾ ਫਿੱਕੇ ਚ।
ਕਿਹੜੇ ਦੀ ਬਾਈ? ਉਹ ਜਿਹੜਾ ਉਹ ਨਾਗਰਾ ਡੱਬਾ,
ਅੜੇ ਕਹਿੰਦਰ ਬੱਕਰਾ ਬੰਨੀ ਆ, ਧੱਕਾ ਵਾਲਾ ਕਰਦਾ।
ਇਹਨੂੰ ਬੰਨ ਦੇ ਬਾਈ ਯਾਰ।
ਅੱਛਾ, ਇਹ ਉਹਦੀ ਆ ਹੈ?
ਹਾਂ ਵੀਰੇ, ਚਾਰ ਦੰਦ ਪੱਠ ਆ ਵੀਰੇ ਇਹ।
ਉਹਨਾਂ ਨੂੰ ਲਿਆਈ ਬਾਈ ਨੇੜੇ ਨੂੰ।
ਕਰੋ ਚੈੱਕ।
ਠੀਕ ਹੈ, ਚਾਰ ਦੰਦ ਆ। ਇਹ ਕ੍ਰਾਸ ਕਰਾਤੀ?
ਨਹੀਂ ਨਹੀਂ ਵੀਰੇ, ਹਜੇ ਨਹੀਂ ਕਰਾਈ।
ਹਜੇ ਕਰਾਈ ਨਹੀਂ ਹੈ।
ਨਾ, ਇਹਨੂੰ ਜੇ ਭਾਦੋਂ ਅੱਸੂ ਚ ਕ੍ਰਾਸ ਕਰਾਵਾਂਗੇ ਜਾ ਕੇ।
ਅੱਛਾ, ਠੀਕ ਹੈ।
ਹਾਂ ਵੀਰੇ,
ਲੈ ਵੀ ਕੁਆਲਿਟੀ ਚੈੱਕ ਕਰੋ। ਇਹ ਨਾਗ ਇਹਨਾਂ ਦੀ ਡਿਮਾਂਡ ਹੈਗੀ ਬਾਈ ਪੂਰੀ ਰੰਗ ਦੀ?
ਟੌਪ ਆ ਵੀਰੇ, ਫੁੱਲ ਡਿਮਾਂਡ ਆ ਵੀਰੇ ਇਸ ਟਾਈਮ ਇਹ ਰੰਗ ਦੀ।
ਇਹ ਰੰਗ ਦੀ ਹੈ।
ਹਾਂ ਵੀਰੇ,
ਇਹਦੀ ਬਾਈ ਸਹੀ ਪਹਿਚਾਣ ਕੀ ਹੁੰਦੀ ਹੈ ਨਾਗਰੇ ਇਹਦੀ ਰੰਗ ਦੀ?
ਆਹ ਦੇਖੋ ਵੀਰੇ, ਹੁਣ ਮੰਨ ਲਾ ਲੱਤਾਂ ਇਹਦੀਆਂ ਕਾਲੀਆਂ ਆ ਗਈਆਂ, ਬਾਕੀ ਉੱਤੋਂ ਆਹ ਚੀਜ਼ ਆ ਗਈ, ਬਾਕੀ ਆਹ ਇੱਥੇ ਮੰਨ ਲਾ ਢੂਹੀ ਤੇ ਕਾਲਾ ਦਾਗ ਜਾਊਗਾ, ਬਾਕੀ ਮੂੰਹ ਤੇ ਕਾਲਾ ਸਾਊ ਮੇਨ।
ਇਹ ਮੂੰਹ ਤੇ ਕਾਲੇ ਸੌ, ਕੰਨ ਕਾਲੇ ਹੋਣਗੇ ਹੈਂ?
ਬਾਕੀ ਇਹ ਹਾਂ ਵੀਰੇ, ਇਹ ਲਾਈਨ ਦੀ ਤਾਂ ਲਹਿਦਾ ਹੀ ਪਛਾਣ ਆ ਵੀਰੇ। ਜਿਹੜੀ ਇਹ ਮੰਨ ਲਾ ਵੀ ਜਾਬਰ ਦੀਆਂ ਧੀਆਂ ਨੇ, ਮੰਨ ਲਾ ਜਾਬਰ ਵਾਲਾ ਖੂਨ ਆ, ਉਹ ਲਹਿਦਾ ਹੀ ਅਲੱਗ ਹੀ ਚਮਕੂਗਾ।
ਅੱਛਾ, ਉਹ ਨਹੀਂ।
ਹਾਂ ਵੀਰੇ, ਉਹਦਾ ਜਿੱਥੇ ਮਰਜੀ ਜਾਏ ਵੀ 50 ਬੱਕਰੀਆਂ ਖੜਾ ਦੇ, ਉਹਦਾ ਲਹਿਦਾ ਹੀ ਚਮਕਣਗੀਆਂ।
ਠੀਕ ਹੈ। ਤੇ ਇਹਨਾਂ ਦੀ ਕੋਈ ਬੱਕਰੀ ਸੂਪੀ ਬਾਈ, ਜਿਹੜੇ ਆ ਜਿਵੇਂ ਆ ਖੜੀਆਂ ਨੇ ਪੱਠਾਂ ਇਹਨਾਂ ਚ?
ਹਾਂ ਵੀਰੇ, ਇੱਕ ਪੜ ਸੂਈ ਵੀ ਇਹਨਾਂ ਚੋਂ, ਉਹ ਵੀ ਦਿਖਾਵਾਂਗੇ ਤੁਹਾਨੂੰ।
ਅੱਛਾ, ਰਿਜ਼ਲਟ ਕਿਵੇਂ ਵਧੀਆ ਆ ਉਹਦਾ?
ਰਿਜ਼ਲਟ ਟੌਪ ਆਇਆ ਵੀਰੇ, ਉਹਦਾ ਰਿਜ਼ਲਟ ਵੀ ਦਿਖਾਵਾਂਗੇ ਅੱਗੇ ਤੁਹਾਨੂੰ। ਆਹ ਪੱਠ ਜੇ ਫੈੜ ਹੀ ਆ ਵੀਰੇ।
ਅੱਛਾ, ਫਾਇਟ ਆ ਇਹ,
ਹਾਂ ਵੀਰੇ, ਇਹਨੂੰ ਵੀ ਭਾਦੋਂ ਜੀ ਕ੍ਰਾਸ ਕਰਾਵਾਂਗੇ।
ਹਜੇ ਕਰਾਈ ਨਹੀਂ।
ਨਾ ਵੀਰੇ, ਇਹ ਛਿੱਗ ਦੇ ਨਾਲ ਚੱਕਦੀ ਆ ਹੁਣ।
ਆ ਦੁੱਧ ਕਿਵੇਂ ਲਾਈ ਖੜੀ ਆ ਬਾਈ ਫਿਰ?
ਇਹ ਵੀਰੇ ਦੁੱਧ ਫਿਰ ਇਹੀ ਤਾਂ ਖੂਨ ਦਾ ਫਰਕ ਆ ਵੀਰੇ। ਹੁਣ ਅਗਲਾ ਦੇਖਣ ਵਾਲਾ ਤੈਨੂੰ ਐ ਕਹੂ ਵੀ ਇਹਦੇ ਬੱਚੇ ਹਿੱਟੇ ਨੇ, ਪਰ ਇਹ ਹਜੇ ਤੱਕ ਕੇਰਾਂ ਵੀ ਕ੍ਰਾਸ ਨਹੀਂ ਹੋਈ।
ਅੱਛਾ, ਕੇਰਾਂ ਕ੍ਰਾਸ ਹੋਈ ਨਹੀਂ।
ਨਾ ਵੀਰੇ, ਬਸ ਦੁੱਧ ਲਾਇਆ ਹੀ ਇਹ।
ਹਾਈਟ ਕਿੰਨੀ ਕਰ ਜਾਂਦੀਆਂ ਨੇ ਬਾਈ?
ਹਾਈਟ ਵੀਰੇ ਦੇਖ ਲਓ ਤੁਸੀਂ, ਇਹਦੀ ਵੀ 41 ਦੇ ਕਰੀਬ ਹੋਊ।
ਅੱਛਾ।
ਬਾਕੀ ਲੈਂਥ ਦੇਖ ਲਓ ਪੱਠ ਦੀ, ਲੈਂਥ ਬਹੁਤ।
ਲੈਂਥ ਵਧੀਆ ਨਾ, ਮੂੰਹ ਮੱਥਾ ਵੀ।
ਹਾਂ ਵੀਰੇ, ਇਹ ਵੱਡੇ ਬੱਕਰੇ ਆ ਵੀਰੇ, ਉਹ ਨਾਗਰੇ ਡੱਬੇ ਦੀ।
ਇਹ ਕਿਹੜੇ ਬੱਕਰੇ ਦੀ ਆ? ਇਹ ਨਾਗਰੇ ਡੱਬੇ ਦੀਆਂ ਨੇ।
ਹਾਂ ਵੀਰੇ,
ਜਦੋਂ ਇਹ ਮੰਨ ਕੇ ਚੱਲ ਵੀ ਹਾਈਟ ਕਿੰਨੀ ਕੁ ਉਮਰ ਤੱਕ ਕਰੀ ਜਾਂਦੀਆਂ ਨੇ?
ਹਾਈਟ ਵੀਰੇ 8 ਦੰਦ ਤੱਕ ਕਰੀ ਜਾਂਦੀ ਇਹ।
8 ਦੰਦ ਤੱਕ।
ਹਾਂ ਹਾਂ ਵੀਰੇ,
ਠੀਕ ਆ। ਤੇ ਆਹ ਡੱਬੀ ਬੱਕਰੀ ਆ ਜਿਵੇਂ?
ਇਹ ਵੀਰੇ 6 ਦੰਦ ਪੱਠ ਆ ਜੇ, ਪਲੂਣੀ ਸੂਈ ਆ ਇਹ।
ਅੱਛਾ, ਇਹ ਵੀ ਉਹਨਾਂ ਚੋਂ ਹੀ ਆ ਕਿ ਹੋਰ?
ਹਾਂ ਵੀਰੇ, ਨਹੀਂ ਇਹ ਵੀਰੇ ਹੋਰ ਬੱਕਰੇ ਦੀ ਆ।
ਅੱਛਾ, ਹੋਰ ਬੱਕਰੇ ਦੀ ਆ।
ਇਹ ਪਹਿਲਾਂ ਬੱਕਰਾ ਦੀ ਉਹਦੀ ਆਪਣੇ ਲਵੇ, ਉਹ ਸੇਲ ਹੋ ਗਿਆ ਸੀ। ਇਹ 6 ਦੰਦ ਪੱਠ ਆ ਜੇ, ਹਾਈਟ ਇਹਦੀ ਵੀ ਚੰਗੀ ਆ, 38 ਇੰਚ ਹਾਈਟ ਹੋਊ ਇਹਦੀ ਵੀ।
38 ਇੰਚ ਹੈ।
ਹਾਂ ਵੀਰੇ, ਚਲੋ ਚੱਕ।
ਠੀਕ ਹੈ।
ਬਾਕੀ ਕੁਆਲਿਟੀ ਦੁੱਧ ਨੂੰ ਬਹੁਤ ਖਰੀ ਆ ਪੱਠ।
ਕਿੰਨਾ ਕੁ ਦੇ ਦਿੰਦੀ ਆ ਬਾਈ?
ਦੁੱਧ ਵੀਰੇ ਇਸ ਟਾਈਮ ਇਹਦੇ 3 ਲੀਟਰ ਦਾ ਗੇੜ ਹੋਊਗਾ।
3 ਲੀਟਰ।
ਹਾਂ ਵੀਰੇ, ਪਲੂਣ ਪੱਠ ਸੂਈ ਹੀ ਆ, 3 ਲੀਟਰ ਦਾ ਗੇੜ ਦੁੱਧ ਆ ਬਾਹਰਲੀ ਸੇਵਾ ਤੇ ਬਾਹਰਲੀ ਚਰਾਈ ਤੇ।
ਠੀਕ ਹੈ। ਕਿੰਨੇ ਜਾਣੇ ਸਾਂਭਦੇ ਬਾਈ ਫਿਰ ਜਿਵੇਂ 100 ਬੱਕਰੀ ਆ ਤੁਹਾਡੇ ਲਵੇ?
ਅਸੀਂ ਵੀਰੇ ਮੰਨ ਲਾ ਵੀ ਤਿੰਨੀ ਪਿਓ ਪੁੱਤ ਸਾਂਭਦੇ ਆ। ਫਾਦਰ ਥੋੜਾ ਢਿੱਲੇ ਸੀਗੇ ਐਤਕੀ ਤਾਂ ਨਹੀਂ ਆਏ, ਉਹ ਹੁਣ ਮੰਨ ਲਾ 10 ਕੁ ਦਿਨ ਦੇ ਘਰੇ ਹੁੰਦੇ ਆ।
ਅੱਛਾ,
ਨਹੀਂ ਉਹ ਵੀ ਨਾਲ ਹੀ ਹੁੰਦੇ ਆ, ਬਸ ਤਿੰਨ ਹੀ ਹੁੰਦੇ ਆ ਅਸੀਂ, ਦੋ ਹੀ ਭਾਈ।
ਤਿੰਨ ਹੁੰਦੇ ਹੈ।
ਹਾਂ ਵੀਰੇ, ਇੱਕ ਹਾਂ ਵੀਰੇ ਆ ਜਾਓ।
ਲੈ ਵੀ ਬੱਕਰੀਆਂ ਦਿਖਾਈ ਚੱਲੋ ਬਾਈ। ਇਹ ਵੀ ਉਹੀ ਆ ਉਹਨਾਂ ਚ
ਇਹ ਵੱਡੇ ਬੱਕਰੇ ਦਾ ਰਿਜ਼ਲਟ ਆ ਵੀਰੇ ਇਹ। ਇਹ ਪੱਠ ਇਹ ਛਿੱਗ ਦੇ ਦੰਦ ਚੱਕੇ ਨੇ, ਥੋੜੀ ਕੱਚੀ ਲਾ ਕੇ ਸੂਪੀ ਇਹ।
ਸੂਪੀ ਇਹ?
ਹਾਂ ਵੀਰੇ, ਸੂਪੀ ਇਹ।
ਇਹਦੀਆਂ ਮੇਮਣੀਆਂ ਲਈ ਬਾਈ ਕਿੱਥੇ ਨੇ?
ਇਹਦਾ ਵੀਰੇ ਬੱਕਰਾ ਦੀ ਇੱਕ ਆ ਰਿਜ਼ਲਟ ਹੈ ਇਹਦਾ ਬੱਚਾ।
ਅੱਛਾ, ਆਹ ਰਿਜ਼ਲਟ ਹੈ। ਕਿੰਨੇ ਟਾਈਮ ਦਾ ਹੋ ਗਿਆ ਇਹ ਬੱਕਰਾ?
ਹਾਂ ਵੀਰੇ ਦੇ ਇਹ ਵੀਰੇ ਹੋ ਗਿਆ 5 5.5 ਮਹੀਨਿਆਂ ਦਾ ਬੱਚਾ।
ਇਹ ਰਿਜ਼ਲਟ ਹੈ ਇਹਦਾ।
ਹਾਂ ਵੀਰੇ, ਰਿਜ਼ਲਟ ਇਹ ਸਿੰਗਲ ਬੱਚਾ ਹੀ ਆਇਆ ਸੀ ਇਹਦਾ।
ਇੱਕ ਹੀ ਦਿੱਤਾ ਸੀ। ਇਹ ਰੱਖਣਾ ਹੁਣ ਫਿਰ ਮਾਸ।
ਹਾਂ ਵੀਰੇ, ਇਹ ਐਜ ਬਰੀਡਰ ਰੱਖਿਆ ਅੱਗੇ ਆਪਾਂ ਤਿਆਰ ਕਰਾਂਗੇ ਇਹਨੂੰ।
ਅੱਛਾ, ਠੀਕ ਹੈ।
ਹਾਂ ਵੀਰੇ, ਰਿਜ਼ਲਟ ਦੇਖ ਲਓ ਤੁਸੀਂ, ਜਿਹੜੀ ਯਾਰ ਚੰਗੀ ਚੀਜ਼ ਆ ਉਹਨੇ ਚੰਗੇ ਰਿਜ਼ਲਟ ਪਾਉਣਾ ਅੱਗੇ ਜਾ ਕੇ।
ਇਹ ਪਹਿਲਾਂ ਕ੍ਰਾਸ ਹੋ ਗਈ ਹੈ।
ਥੋੜੀ ਹਾਂ ਆਪਦੇ ਆਪ ਕ੍ਰਾਸ ਹੋ ਗਈ ਤੀ ਵੀਰੇ, ਨਿਆਣੀ ਕ੍ਰਾਸ ਹੋ ਗਈ ਤੀ।
ਹੂੰ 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 ਠੀਕ ਹੈ। ਲੈ ਬਰੀਡਰ ਹੋਰ ਦਿਖਾਇਓ ਬਾਈ, ਕਿਹੜੇ ਕਿਹੜੇ ਨੇ ਆਪਣੇ ਲਵੇ।
ਹਾਂ ਵੀਰੇ, ਬਾਕੀ ਵੀਰੇ ਆਪਣੇ ਲਵੇ ਕਾਲਾ ਬਰੀਡਰ ਇੱਕ।
ਇਹ ਵੀ ਰੱਖਿਆ ਹੋਇਆ ਕਾਲਾ ਰੰਗ ਹੈ। ਇਹ ਫਿਰ ਕਾਲੀਆਂ ਬੱਕਰੀਆਂ ਛੱਡ ਦਿਓ।
ਹਾਂ ਇਹ ਰੱਖਿਆ ਹੈ ਵੀਰੇ। ਹਾਂ ਵੀਰੇ, ਇਹਨੂੰ ਕਾਲੀਆਂ ਦੇ ਛੱਡਦੇ ਆ, ਪੱਠਾਂ ਲਿਆ ਸਿਕੰਦਰ ਦੀਆਂ।
ਅੱਛਾ, ਤੇ ਇਹਦੀਆਂ
ਰਿਜ਼ਲਟ ਇਹਦਾ ਵੀ ਬਹੁਤ ਬਹੁਤ ਤਕੜਾ, ਨਜਾਇਜ਼ ਤਕੜਾ ਰਿਜ਼ਲਟ ਹੈ ਇਹਦਾ ਵੀ।
ਪੱਠਾਂ ਵੀ ਦਿਖਾ ਦਿਓ ਬਾਈ ਸਾਨੂੰ
ਪੱਠਾਂ ਵੀ ਦਿਖਾਉਂਦੇ ਆ ਵੀਰੇ ਦੀਆਂ, ਲਿਆ ਫੜ ਕੇ।
ਰਿਜ਼ਲਟ। ਇਹ ਕੱਲੀਆਂ ਕਾਲੀਆਂ ਦੀ ਛੱਡ ਦਿਓ ਕਿ ਡੱਬੀਆਂ ਡੁੱਬੀਆਂ ਤੇ ਵੀ ਛੱਡਿਆ ਬਾਈ?
ਹਾਂ ਹਾਂ ਵੀਰੇ, ਕਾਲੀਆਂ ਤੇ ਹੀ ਛੱਡਦੇ ਆ ਇਹਨੂੰ, ਕਾਲੀਆਂ ਡੱਬੀਆਂ ਦੇ ਨਾਲ ਡੱਬਾ ਛੱਡਦੇ ਆ। ਆਹ ਦੇਖ ਲਓ ਵੀਰੇ, ਦੋ ਦੰਦ ਪੱਠ ਆ ਜੀ।
ਇਹ ਡੱਬਾ ਵੀ ਰੱਖਿਆ ਹੋਇਆ ਹੈ। ਦੋ ਦੰਦ ਇਹ।
ਹਾਂ ਵੀਰੇ,
ਬਈ ਕੁਆਲਿਟੀ ਹੈਗੀ ਯਾਰ।
ਘਰ ਚੈੱਕ ਵੀਰੇ, ਪਿੰਡੇ ਪੁੰਡਾ ਸਾਰਾ ਓਕੇ ਆ ਵੀਰੇ।
ਇਹ ਪਿਓਰ ਬੀਟਲ ਚ ਆਉਂਦੀ ਆ ਬਈ?
ਹਾਂ ਹਾਂ ਵੀਰੇ, ਪਿਓਰ ਚ ਨੇ।
ਇਹਨੂੰ ਕਰੀ ਮਾੜੀ ਜੀ।
ਬਾਕੀ ਪਿੰਡੇ ਦੀ ਸ਼ਾਈਨਿੰਗ ਦੇਖ ਲਾ ਤੂੰ।
ਛੱਡੀ, ਛੱਡ ਦੇ, ਛੱਡ ਦੇ।
ਕਰ ਚੈੱਕ ਆ ਵੀ ਪੱਠ ਵੀਰੇ।
ਦੋ ਦੰਦ ਪਾਠਾ ਹੈ ਇਹ ਬਾਈ।
ਹਾਂ ਵੀਰੇ,
ਪਿੰਡੇ ਦੀ ਸ਼ਾਈਨਿੰਗ ਵੀ ਬਾਕੀ ਬਈ ਘੈਂਟ ਆ ਚੀਜ਼।
ਆਹ ਦੇਖ ਵੀਰੇ, ਆ ਵੀ ਇਹ ਕਾਲਾ ਹੀ ਆ ਵੀਰੇ, ਅਜੇ ਇਹਨੇ ਲੂਈ ਨਹੀਂ ਲਾਹੀ ਪੱਠ ਨੇ।
ਇਹ ਕਿਹੜਾ ਰੰਗ ਆ ਗਿਆ ਬਾਈ? ਅੱਛਾ, ਲੂਈ ਲਾਹੀ ਨਹੀਂ।
ਹਾਂ, ਲੂਈ ਅਜੇ ਮੰਨ ਲਾ ਥੋੜੀ ਪਹਿਲਾਂ ਬਿਮਾਰ ਜੀ ਹੋ ਗਈ ਤੇ ਉਹਦੇ ਕਰਕੇ ਲੂਈ ਨਹੀਂ ਲਾਹੀ। ਇਹ ਵੀ ਉਸੇ ਬੱਕਰੇ ਦੀ ਪੱਠ ਆ ਵੀਰੇ।
ਇਹ ਵੀ ਵਧੀਆ ਨਾ, ਰਿਜ਼ਲਟ ਚੰਗਾ ਪਾਉਂਦਾ ਬਾਈ ਕਾਲਾ ਬੱਕਰਾ ਵੀ ਹੈ ਨਾ।
ਕੁਆਲਿਟੀ 'ਚ ਹਾਂ, ਰਿਜ਼ਲਟ ਪੂਰਾ ਟੌਪ ਆ ਵੀਰੇ।
ਕੀ ਹਾਈਟ ਹੂਟ ਕੀ ਸੀ ਉਹਦੀ ਬਾਈ ਬੱਕਰੇ ਦੀ?
ਇਹਦੀ ਵੀਰੇ ਹਾਈਟ ਇਹਦੀ 43 ਇੰਚ ਆ ਵੀਰੇ।
43 ਕੁ ਇੰਚ।
ਹਾਂ ਵੀਰੇ।
ਕਿੰਨੀਆਂ ਝੋਲੀਆਂ ਲੈਤੀਆਂ ਤਾਂ ਫਿਰ?
ਵੀਰੇ ਹਜੇ ਮੰਨ ਲਾ ਇਹ ਇੱਕ ਝੋਲੀ ਲਈ ਆ ਇਹ ਤੋਂ, ਹੁਣ ਐਤਕੀ ਦੂਜੀ ਝੋਲੀ ਘਰੇ ਆ ਬੱਚੇ ਉਹਦੇ।
ਅੱਛਾ।
ਹਾਂ ਵੀਰੇ, ਐਤਕੀ ਪੰਜ ਛੇ ਪੱਠਾਂ ਮੇਮਣੀਆਂ ਘਰੇ ਆ ਉਹਦੀਆਂ। ਹਾਂ, ਬਾਕੀ ਉਹ ਉੱਪਰ ਉਹ ਪੱਠ ਫਿਰਦੀ ਆ ਉਹਦੀ ਆ ਉਹ। ਮਾਰਿਓ ਕੈਮਰਾ ਭਰੇ ਨਹੀਂ ਅੰਦਰ। ਆਹ ਦੇ, ਹਾਂ ਵੀਰੇ, ਕਾਲੀ ਪੱਠ ਜਿਹੜੀ ਉੱਪਰ, ਹਾਂ ਇਹ ਉਸੇ ਬੱਕਰੇ ਦੀ ਆ।
ਆਹਾ, ਇਹ ਵੀ ਉਹਦੀ ਆ ਹੈ। ਠੀਕ ਹੈ, ਠੀਕ ਹੈ। ਤੇ ਆਹ ਬੱਕਰਾ ਬਾਈ?
ਇਹ ਬੱਚਾ ਵੀਰੇ ਆਪਣਾ ਘਰ ਦਾ ਹੀ ਆ ਇਹ।
ਇਹ ਰੱਖਿਆ ਹੋਇਆ ਹੁਣ?
ਇਹ ਵੀ ਰੱਖਿਆ ਹੈ ਵੀਰੇ। ਜੇ ਕੋਈ ਬੰਦਾ ਸ਼ੌਂਕ ਨਾਲ ਆਊ, ਇੱਕ ਦੋ ਦੇ ਵੀ ਦੇਵਾਂਗੇ ਬਰੀਡਰ ਵਿੱਚੋਂ।
ਬਰੀਡਰ ਹੈ।
ਹਾਂ ਵੀਰੇ, ਬਾਹਲੇ ਹੋ ਗਏ ਹੁਣ ਪੰਜ ਛੇ ਬਰੀਡਰ ਆ। ਇਹ ਬੱਚਾ
ਇਹ ਕੀ ਕਾਰਨ ਆ ਫਿਰ ਪੰਜ ਛੇ ਰੱਖੀ ਫਿਰਦੇ ਹੋ ਬਾਈ ਇੰਨੇ ਮਾਲ 'ਚ?
ਬਾ ਵੀਰੇ ਘਰ ਦੇ ਹੀ ਆ ਬਰੀਡਰ ਤਿਆਰ ਹੋਏ ਇਹ।
ਅੱਛਾ,
ਬਾਕੀ ਐਦਾਂ ਹੋਊਗਾ ਕੋਈ ਚੰਗਾ ਸ਼ੌਂਕ ਨਾਲ ਲੈਣ ਵਾਲਾ ਹੋਊ, ਇੱਕ ਅੱਧਾ ਵਿੱਚੋਂ ਦੇ ਦਾਂਗੇ। ਬਾਕੀ ਨਹੀਂ ਚੰਗੇ ਬੱਚੇ ਹੀ ਰੱਖ ਕੇ ਰੱਖ ਲੈਂਦੇ ਆ ਝੋਲੀ ਦੇ ਵਿੱਚੋਂ ਦੇਖ ਕੇ।
ਠੀਕ ਹੈ।
ਮੰਨ ਲਓ ਚੌਕ ਦੇ ਦੰਦ ਪੱਟਦਾ ਬੱਚਾ ਹੁਣ, ਹਾਈਟ ਹੋਊ ਇਹਦੀ 42 42.5 ਇੰਚ।
ਅੱਛਾ, ਚੌਕ ਦੇ ਦੰਦ ਪੱਟ ਲਏ।
ਹਾਂ ਵੀਰੇ, ਪੱਟਦਾ। ਬਾਕੀ 42 42.5 ਇੰਚ ਹਾਈਟ ਹੈ ਇਹਦੀ।
ਠੀਕ ਹੈ।
ਇਹ ਬੱਚਾ ਜੇ ਕੋਈ ਹੋਊ ਸ਼ੌਂਕ ਨਾਲ ਲੈਣਾ, ਆਪਾਂ ਦੇ ਵੀ ਦੇਵਾਂਗੇ।
ਜੇ ਆਹ ਪੱਠ ਬਈ ਕਿਹਦੀ ਆ ਇਹ?
ਇਹ ਵੀਰੇ ਨਾਗਰੇ ਬੱਕਰੇ ਦੀ, ਆਪਣੇ ਡੱਬੇ ਦੀ ਉਹਦੀ।
ਡੱਬੇ ਦੀ ਫੜੀ ਨਹੀਂ ਜਾਂਦੀ ਹੈ ਨਾ।
ਹਾਂ ਵੀਰੇ, ਨਹੀਂ ਫੜੀ ਨਹੀਂ ਜਾਂਦੀ। ਆਹ ਵੀ ਉਸੇ ਦੀਆਂ ਨੇ, ਆਹ ਦੇਖ ਤੂੰ,
ਅੱਛਾ, ਇਹ ਵੀ ਉਹਦੀਆਂ ਨੇ ਹੈ।
ਵੱਡੇ ਬੱਕਰੇ ਦੀਆਂ ਇਹ ਵੀ। ਆ ਦੇਖ ਰਿਜ਼ਲਟ ਦਾ ਵੀਰੇ, ਬਿਨਾਂ ਰਿਜ਼ਲਟ ਤੋਂ ਆਪਾਂ ਬੱਕਰਾ ਹੀ ਰੱਖਦੇ ਵੀਰੇ।
ਠੀਕ ਆ, ਚੰਗੀਆਂ ਨੇ ਬਈ ਪੱਠਾਂ ਨਾ।
ਹਾਂ ਵੀਰੇ, ਹਾਂ ਹਾਂ ਵੀਰੇ, ਬਾਕੀ ਹਾਂ ਵੱਡੇ ਬੱਕਰੇ ਦੀ ਇਹ ਵੀ।
ਇਹ ਵੀ ਵੱਡੇ ਬੱਕਰੇ ਦੀ ਆ। ਉਹ ਮੱਖੀ ਚੀਨੀ ਜੀ ਫੜ ਕੇ ਲਈ ਬਈ ਪੱਠ।
ਉਹ ਛੋਟੀ ਮੈਂ ਨਹੀਂ ਫੜ ਕੇ ਲਿਆ ਅੰਦਰ।
ਯਾ ਇਹ ਇਹਨਾਂ ਨੂੰ ਬਈ ਫਿਰ ਪਾਉਂਦੇ ਕੀ ਹੋ ਖੁਰਾਕ ਦੇ ਵਿੱਚ?
ਇੱਧਰ ਇੱਧਰ ਆਹ ਦੇ ਫਿਰਦੀ ਛੋਟੀ। ਖੁਰਾਕ ਦੇ ਵਿੱਚ ਵੀਰੇ ਇਹਨਾਂ ਨੂੰ ਘਰੇ ਜਿਵੇਂ ਹੁਣ ਲਾ ਲਓ ਤੁਸੀਂ ਆਪਾਂ ਕਣਕ ਮੱਕੀ ਹੋ ਗਈ, ਛੋਲਿਆਂ ਛਿਲਕਾ ਹੋ ਗਿਆ, ਰਲਾ ਕੇ ਇਹ ਪਾਉਂਦੇ ਆ। ਬਾਕੀ ਸਿਆਲ ਚ ਹੋ ਜਾਂਦਾ ਜਿਵੇਂ ਗੁਆਰੇ ਦਾ ਨੀਰਾ ਉਹ ਲੈਂਦੇ ਆ।
ਹਾਂ।
ਬਾਕੀ ਬਾਹਰ ਚਰਾਈ ਤੇ ਚਰਦੀਆਂ। ਆਹ ਦੇਖ ਲਓ, ਇਹ ਵੱਡੇ ਬੱਕਰੇ ਦੀ ਆ ਵੀਰੇ ਆਪਣੇ ਦੀ।
ਇਹ ਮੱਖੀ ਚੀਨੀ ਫਿਰ ਇਹ ਕਿਹੜੇ ਬੱਕਰੇ ਦੀ ਹੈਗੀ? ਅੱਛਾ, ਉਹ ਮੱਖੀ ਚੀਨੀ ਵੀ ਕੱਢ ਦਿੰਦਾ।
ਹਾਂ ਵੀਰੇ, ਸਹੀ ਸਾਰੇ ਰੰਗ ਕੱਢਦਾ ਉਹ, ਕੁਆਲਿਟੀ ਪਰ ਸਿਰੇ ਪਾਉਂਦਾ ਪੂਰੀ, ਐਨ ਪੂਰਾ ਟੌਪ ਪਾਉਂਦਾ ਵੀਰੇ।
ਠੀਕ ਆ ਬਈ। ਮੂੰਹ ਮੱਥਾ ਚੰਗਾ ਨਾ। ਹੂੰ ਹੂੰ
ਚੰਗੇ ਬਰੀਡਰ ਨੇ ਭਰਾਵਾ ਚੰਗਾ ਹੀ ਰਿਜ਼ਲਟ ਦੇਣਾ। ਆਹ ਪੱਠ ਵੀ ਉਸੇ ਦੀ ਆ, ਵੱਡੇ ਬਰੀਡਰ ਦੀ।
ਉਹ ਬੱਕਰੀ ਲਈ ਫੜ ਕੇ।
ਉਹ ਡੱਬੀ ਪੱਠ ਫੜ ਲਿਆ ਕਹਿੰਦਾ, ਉਹ ਪਰੇ ਕਾਲੀ ਡੱਬੀ ਖੜੀ ਹੈ।
ਅੱਛਾ, ਇਹ ਵੱਡੇ ਦੀ ਆ ਇਹ।
ਹਾਂ, ਵੱਡੇ ਦੀ ਆ ਵੀ ਵੀਰੇ।
ਮੂੰਹ ਮੱਥਾ ਚੰਗਾ ਬਈ ਸਾਰਿਆਂ।
ਹਾਂ ਵੀਰੇ, ਰਿਜ਼ਲਟ ਤਾਂ ਟੌਪ ਹੀ ਪਾਉਂਦਾ।
ਹੂੰ ਹੂੰ ਬਈ ਕਿਤੇ ਫਿਰ ਆ ਕਿੱਤੇ ਤੋਂ ਮਨ ਜਾਂਦਾ ਨਹੀਂ ਅੱਕਿਆ ਤੁਹਾਡਾ?
ਨਾ ਨਾ ਵੀਰੇ, ਮਨ ਇਹਨਾਂ ਤੋਂ ਕਿੱਥੇ ਅੱਕਦਾ, ਇਹਨਾਂ ਤੋਂ ਬਿਨਾਂ ਜੀ ਨਹੀਂ ਲੱਗਦਾ ਜੀ, ਕਿਤੇ ਬਾਹਰ ਵਗ ਜੀ ਜੀ ਨਹੀਂ ਲੱਗਦਾ।
ਅੱਛਾ,
ਤੇ ਜਦ ਮੰਨ ਲਾ ਵੀ ਘਰੇ ਆ ਕੇ ਆਉਣਾ ਹੀ ਆਉਣਾ ਇਹਨਾਂ ਕੋਲ ਕੀਰਾ। ਇਹ ਵੀ ਛੇ ਦੰਦ ਪਾਠਾ ਵੀਰੇ, ਜੇ ਪਲੂਣੀ ਸੂਈ ਆ।
ਠੀਕ ਹੈ। ਪਲੂਣ ਸੂਈ ਆ ਹਜੇ।
ਹਾਂ ਵੀਰੇ, ਇਹ ਵੀ ਦੁੱਧ ਨੂੰ ਚੰਗੀ ਆ।
ਕਰਦੀ ਆ ਇਹ?
ਹਾਂ ਵੀਰੇ, ਘਰ ਦੀਆਂ ਨੇ।
ਠੀਕ ਹੈ। ਲਓ ਨਾਕਰੀ ਲਿਆ ਬਈ ਫੜ ਕੇ, ਨਾਕਰੀ ਬੱਕਰੀ।
ਪੱਠਾਂ ਨੇ ਹਨਾ ਇਹ ਸਾਰੀਆਂ?
ਹਾਂ ਵੀਰੇ, ਫੈੜਾਂ ਪੱਠਾਂ ਨੇ, ਇਹ ਦੋ ਦੰਦ ਪੱਟ ਲਏ ਨੇ।
ਪੱਟ ਲਏ ਦੋ ਦੰਦ?
ਹਾਂ ਵੀਰੇ, ਪੱਟ ਲਏ।
ਹੂੰ ਹੂੰ
ਕੁਆਲਿਟੀ ਪੂਰੀ ਸਿਰੇ ਆ, ਦੇਖ ਲਾ।
ਹਾਈਟ ਕਿੰਨੀ ਕਰ ਗਈ?
ਹਾਈਟ ਵੀਰੇ 36 37 ਇੰਚ ਹੋਊਗਾ ਜੀ ਇਹਦੀ, 37 ਇੰਚ ਕਰ ਗਈ ਉਹ।
ਠੀਕ ਹੈ। ਇਹਨਾਂ ਚੋਂ ਕੋਈ ਸੇਲ ਖਾਤਰ ਤਾਂ ਨਹੀਂ ਬਾਈ?
ਨਹੀਂ ਵੀਰੇ, ਸੇਲ ਖਾਤਰ ਫਿਲਹਾਲ ਤਾਂ ਕੋਈ ਨਹੀਂ ਕਿ ਸ਼ੌਂਕ ਨਾਲ ਇੱਕ ਅੱਧੀ ਕੋਈ ਬੰਦਾ ਲਊਗਾ ਤਾਂ ਦੇ ਵੀ ਦੇਵਾਂਗੇ, ਐਡੀ ਗੱਲ ਨਹੀਂ।
ਸੌ ਖਾਤਰ ਵੀ ਜੇ ਕਿਸੇ ਨੇ।
ਹਾਂ, ਜੇ ਕੋਈ ਚੰਗਾ ਬੰਦਾ ਆਪਦੇ ਵਰਗਾ ਆਊਗਾ ਤਾਂ ਦੇ ਵੀ ਦੇਵਾਂਗੇ, ਉੱਦਾਂ ਫਿਲਹਾਲ ਸੇਲ ਕੋਈ ਨਹੀਂ ਹੈਗੀ।
ਤਾਂ ਨਹੀਂ ਹੈਗੀ ਹੈ?
ਨਾ ਵੀਰੇ, ਉਹ ਕੋਈ ਸੇਲ ਨਹੀਂ ਹੈਗੀ।
ਹੂੰ ਹੂੰ।
ਕਾਲੀ ਪੱਟ ਫੜ ਲਿਆ ਦੇ।
ਆ ਬੱਕਰੀਆਂ ਦਿਖਾ ਦੇ ਵੱਡੀਆਂ ਸੂਈਆਂ ਹੋਈਆਂ ਨੇ।
ਆ ਵੀਰੇ, ਆ ਵੀ ਪੱਟ ਪਹਿਲੇ ਸੂਏ ਸੂਈ ਹੋਈ ਆ ਕਾਲੀ ਲੈ।
ਪਹਿਲੇ ਸੂਏ ਸੂਈ ਆ ਬਈ ਇਹ?
ਹਾਂ ਵੀਰੇ, ਪਹਿਲੇ ਸੂਏ ਸੂਈ ਆ।
ਕੀ ਹਾਈਟ ਹੂਟ ਕੀ ਕਰ ਗਈ ਬਈ ਇਹ?
ਹਾਈਟ ਵੀਰੇ ਦੀ 39 39 ਇੰਚ ਦੇ ਕਰੀਬ ਹੋਊ, ਮਿਣੀ ਮੁਣੀ ਤਾਂ ਹੈ ਨਹੀਂ। ਬਾਕੀ ਤੁਸੀਂ ਦੇਖ ਲਓ, ਇੰਨੀ ਕੀ ਹੋਊਗੀ।
ਫੇਸ ਵਧੀਆ ਨਾ ਬਾਈ?
ਹਾਂ ਵੀਰੇ, ਟੌਪ ਕੁਆਲਿਟੀ।
ਵੱਡਾ ਹੈ ਨਾ?
ਹਾਂ ਵੀਰੇ।
ਫਿਰ ਇਹਨਾਂ ਨੂੰ ਬਾਹਰ ਬਾਈ ਗਰਮੀਆਂ 'ਚ ਕੀ ਚਾਰਾ ਪਾਉਂਦੇ ਹੋ ਇਹਨਾਂ ਨੂੰ?
ਬਾਹਰ ਵੀਰੇ ਜਿਵੇਂ ਹੁਣ ਮੰਨ ਲਾ ਵੱਢ ਤੀ ਕੇ ਦਾਣਾ ਦੂਣਾ ਖਾਈ ਜਾਂਦੀਆਂ ਤੀ।
ਹੂੰ।
ਬਾਕੀ ਮੰਨ ਲਾ ਹਰੇ ਬਾਈ ਜਿਵੇਂ ਬਰਸੀਮ ਬਰਸ਼ੂਮ ਵਗੈਰਾ ਵੱਢ ਮਿਲ ਗਏ, ਉਹ ਖਾਈ ਜਾਂਦੀਆਂ ਤੀ।
ਅੱਛਾ।
ਹੁਣ ਮੰਨ ਲਓ ਜਿਵੇਂ ਮੰਨ ਲਾ ਮਾੜੀ ਮੋਟੀ ਕੋਈ ਡੇਕ ਦੀ ਟਾਹਣੀ ਮਿਲਣ ਲੱਗ ਜੂਗੀ।
ਬਸ ਉਹ ਖਾਣ ਲੱਗ ਜਾਣਗੇ।
ਹਾਂ, ਉਹ ਖਾਣ ਲੱਗ ਜਾਣਗੀਆਂ। ਹਾਂ ਵੀਰੇ।
ਪਰ ਖਰਚਾ ਤਾਂ ਹੈ ਨਹੀਂ ਤੁਹਾਡਾ ਇਹਨਾਂ ਤੇ ਹਨਾ?
ਨਹੀਂ ਵੀਰੇ, ਘਰੇ ਜਿਵੇਂ ਦਾਣਾ ਫੱਕਾ ਪਾਉਂਦੇ ਉਹੀ ਖਰਚਾ ਬਸ ਆਪਣਾ ਇਹਨਾਂ ਤੇ। ਬਾਕੀ ਜਿਹੜੀ ਆਪਦੀ
ਅੱਛਾ ਬਾਈ, ਜਿਵੇਂ 100 ਬੱਕਰੀਆਂ ਕਿੰਨਾ ਖਰਚ ਹੋ ਜਾਂਦਾਗਾ ਮਹੀਨੇ ਦਾ?
ਖਰਚ ਤਾਂ ਵੀਰੇ ਮੰਨ ਲਓ ਜੇ ਆਪਾਂ ਮਹੀਨੇ ਦਾ ਕਦੇ ਖਰਚ ਇਹਨਾਂ ਦਾ ਗਿਣਿਆ ਹੀ ਨਹੀਂ।
ਅੱਛਾ, ਗਿਣਿਆ ਨਹੀਂ ਨਾ ਉਹ ਵੀ ਚੱਲ ਮੈਕਸਿਮਮ ਵੀ ਕਿੰਨੇ ਕਾ ਹੋ ਜਾਂਦਾ?
ਮੈਕਸੀਮਮ ਜੇ ਲਾਈਏ ਆਪਾਂ ਸਾਲ ਦਾ 2-2.5 ਲੱਖ ਰੁਪਇਆ ਖਰਚਾ ਆ ਜਾਂਦਾ।
100 ਬੱਕਰੀ ਤੇ?
ਹਾਂ ਵੀਰੇ।
ਠੀਕ ਹੈ। ਤੇ
ਪਰ ਆਪਾਂ ਗਿਣ ਕੇ ਫਿਰ ਇਹ ਪਲਦੀਆਂ ਨਹੀਂ ਨਾ।
ਹਾਂ, ਫਿਰ ਇਹਨਾਂ ਦਾ ਆਮਦਨ ਦਾ ਸਾਧਨ ਕਿਵੇਂ ਵੀ ਦੁੱਧ ਵੇਚਦੇ ਹੋ ਬਾਈ ਜਾਂ?
ਹਾਂ ਬਾਈ, ਦੁੱਧ ਵੀ ਆਪਣਾ ਵਿਕੀ ਜਾਂਦਾ, ਆਪਣੇ ਮੰਨ ਲਾ ਜਿਹੜੇ ਚੰਗੇ ਬੱਚੇ ਹੁੰਦੇ ਆ ਬਰੀਡਰ ਬਣਨ ਵਾਲੇ, ਉਹ ਵੀ ਵਿਕੀ ਜਾਂਦੇ ਆ।
ਹੂੰ ਹੂੰ।
ਮੰਨ ਲਓ ਦੁੱਧ ਤਾਂ ਵਿਕਦਾ ਹੀ ਵਿਕਦਾ। ਹਾਂ ਵੀਰੇ ਆਪਣਾ।
ਅੱਛਾ, ਦੁੱਧ ਵੀ ਵੇਚਦੇ ਹੋ ਤੇ ਬਾਕੀ ਬੱਚੇ ਵੇਚ ਕੇ ਵੀ ਖਰਚਾ ਪੂਰਾ ਹੋ ਜਾਂਦਾ?
ਹਾਂ, ਦੁੱਧ ਵੀ ਪਾਉਂਦੇ। ਹਾਂ, ਹੁੰਦਾ ਹੁੰਦਾ ਵੀਰੇ, ਦਿੰਦੀਆਂ ਨੇ, ਬਹੁਤ ਕੁਝ ਦਿੰਦੀਆਂ ਨੇ ਖਰਚਾ ਕੱਢ ਕੇ ਵੀ।
ਅੱਛਾ। ਠੀਕ ਹੈ, ਵੀ ਕੰਮ ਮਾੜਾ ਨਹੀਂ।
ਨਹੀਂ ਨਹੀਂ ਵੀਰੇ, ਮਾੜਾ ਨਹੀਂ, ਜਿਹਨੇ ਕਿੱਤਾ ਸ਼ੌਂਕ ਨਾਲ ਕਰਨਾ ਉਹਦੇ ਲਈ ਕੋਈ ਮਾੜਾ ਨਹੀਂ।
ਹੂੰ।
ਜੇ ਆਪਾਂ ਵੀਰੇ ਹੁਣ ਲਿਆ ਕੇ ਚੰਗੀ ਬੱਕਰੀ ਘਰੇ ਬੰਨ੍ਹਤੀ 50,000 ਲੱਖ ਲਾ ਕੇ, ਸਾਂਭਣੀ ਨਹੀਂ, ਫੇਰ ਤਾਂ ਉਹ ਮਾੜਾ ਹੀ ਆ।
ਹੂੰ। ਫਿਰ ਮਾੜਾ ਹਨਾ।
ਹਾਂ ਵੀਰੇ।
ਠੀਕ ਹੈ। ਲੈ ਬਾਈ, ਉਹ ਦੂਜੀ ਬੱਕਰੀ ਕਰੀ।
ਆਹ ਦੇ ਲੈ ਬਾਈ, ਆ ਵੀ ਪਲੂਣ ਪੱਠ।
ਇਹ ਵੀ ਪਲੂਣ ਸੂਈ ਆ ਹੈਂ?
ਹਾਂ ਵੀਰੇ।
ਹੂੰ।
ਇਹ ਉਹ ਜਿਹੜੀ ਪਹਿਲਾਂ ਦਿਖਾਈ ਆ ਚਿੱਟੇ ਕੰਨ ਵਾਲੀ ਕਾਲੀ, ਉਹਦੀ ਭੈਣ ਆ ਸਕੀ, ਇਹ ਦੋ ਹੀ ਸਕੀਆਂ ਭੈਣਾਂ।
ਹਾਂ ਹਾਂ। ਅੱਛਾ, ਉਹਦੇ ਦੋਨੇ ਸਕੀਆਂ ਭੈਣਾਂ ਨੇ।
ਹਾਂ ਵੀਰੇ।
ਹੂੰ, ਠੀਕ ਹੈ ਬਾਈ।
ਆਹ ਆ ਗਈ ਵੀਰੇ, ਇਹ ਮੰਨ ਲਾ ਤੀਏ ਸੂਏ ਸੂਈ ਹੀ ਆ।
ਤੀਜੇ ਸੂਏ?
ਹਾਂ, ਇਹ ਨਾਭੀ ਡੱਬੇ ਚ ਆ ਗਈ ਵੀਰੇ।
ਹੂੰ। ਬਾਈ ਫਿਰ ਪੁਰਾਣੀਆਂ ਬੱਕਰੀਆਂ ਤਾਂ ਵੇਚ ਦਿੰਦੇ ਹੋਵੋਗੇ, ਕਿੰਨੇ ਸੂਏ ਬਾਅਦ ਵੇਚ ਦਿੰਦੇ ਹੋ ਬਾਈ ਬੱਕਰੀ?
ਵੀਰੇ ਬੱਕਰੀਆਂ ਆਪਾਂ ਘੱਟੋ ਘੱਟ 4-5 ਸੂਏ ਜਾਂ 6 ਸੂਏ ਲਾ ਕੇ ਫੇਰ ਵੇਚ ਦਿੰਦੇ ਆ।
ਫੇਰ ਵੇਚਦੇ ਹੋ?
ਹਾਂ ਵੀਰੇ, ਬਾਕੀ ਐਦਾਂ ਹੋ ਗਿਆ ਆਪਣੀਆਂ ਵਿੱਚ ਵੱਡੀਆਂ ਬੱਕਰੀਆਂ ਜਾਏਗੀ, 2-3 ਐਕਸਪਾਇਰ ਹੋ ਗਈਆਂ।
ਮਰ ਗਈਆਂ।
ਹਾਂ ਵੀਰੇ, ਮਰ ਗਈਆਂ ਬੱਕਰੀਆਂ।
ਹੂੰ।
ਬੱਕਰੀਆਂ ਉਹ ਵੀ ਪੂਰੀਆਂ ਚੰਗੀਆਂ ਸੀਗੀਆਂ। ਐਂ ਆ, ਜੇ ਚੰਗੀ ਬੱਕਰੀ ਰੱਖਾਂਗੇ ਤਾਂ ਚੰਗਾ ਰਿਜ਼ਲਟ ਉਹ ਨਹੀਂ ਦੇਣਾ ਭਰਾਵਾ।
ਠੀਕ ਹੈ।
ਮਾੜੀ ਬੱਕਰੀ ਹੁਣ ਆਪਾਂ ਨੇ ਚੰਗੀ ਸਾਂਭ ਚੰਗੀ ਦੀ ਵੀ ਕਰਨੀ ਆ, ਸਾਂਭ ਮਾੜੀ ਦੀ ਵੀ ਕਰਨੀ ਆ। ਜੇ ਚੰਗੀ ਦੀ ਸਾਂਭ ਕਰਾਂਗੇ ਤਾਂ ਅੱਗੇ ਆਪਾਂ ਨੂੰ ਚੰਗੇ ਰਿਜ਼ਲਟ ਦਊਗੀ ਉਹ।
ਹੂੰ।
ਆਹ ਦੇਖ ਲਓ ਵੀਰੇ, ਇਹ ਪੱਟ ਪਲੂਣੀ ਸੂਈ ਹੋਈ ਆ।
ਸਾਰੀਆਂ ਪਲੂਣ ਹੀ ਸੂਈਆਂ ਨੇ ਹੈਂ?
ਹਾਂ ਵੀਰੇ, ਵੱਧ ਹੈ ਝੋਲੀ ਦੀਆਂ ਪਹਿਲੀਆਂ ਪਹਿਲੀ ਸੂਈਆਂ।
ਕਿੰਨੇ ਸੂਏ ਲੈ ਲੈਂਦੇ ਹੋ ਬਾਈ ਸਾਲ ਚ?
ਸਾਲ 'ਚ ਵੀਰੇ ਇੱਕ ਹੀ ਸੂਆ ਲੈਂਦੇ ਆਪਾਂ ਤਾਂ।
ਇੱਕ?
ਹਾਂ ਵੀਰੇ।
ਅੱਛਾ।
ਹਾਂਜੀ ਵੀਰੇ, ਉਹ ਦੋ ਸੂਆਂ ਨਾਲ ਪਤਾ ਹੀ ਗੱਲ ਆ ਵੀਰੇ, ਨਾ ਤਾਂ ਬਾਹਰਲਾ ਬੱਚਾ ਪਲੇ ਨਾ ਢਿੱਡ ਵਾਲਾ ਪਲੇ, ਉਹ ਤਾਂ ਸਵਾਹ ਖੀਜ ਹੋ ਜਾਂਦਾ।
ਫਿਰ ਦੁੱਧ ਬਾਈ ਕਿੰਨਾ ਟਾਈਮ ਦੇ ਦਿੰਦੀ ਐ ਇੱਕ ਸਾਲ ਦੀ ਸੂਈ?
ਦੁੱਧ ਵੀਰੇ ਯਾਰ ਮੈਨੂੰ ਜਿੰਨਾ ਟਾਈਮ ਮੰਨ ਲਾ 3 ਮਹੀਨਿਆਂ ਤੱਕ ਗੱਭਣ ਨਹੀਂ ਹੁੰਦੀ ਬੱਕਰੀ ਦੇਈ ਜਾਂਦੀ ਆ।
ਠੀਕ ਜਾਂਦੀ ਹੈ।
ਹਾਂ ਵੀਰੇ, ਮੇਨ ਆਪਦੀ ਸੇਵਾ, ਸੇਵਾ ਦੇ ਸਿਰ ਤੇ ਆ ਦੁੱਧ।
ਹੂੰ।
ਮੰਨ ਲਾ ਜੇ ਆਪਾਂ ਨੇ ਮੰਨ ਲਾ ਵੀ ਚੰਗੀ ਸੇਵਾ ਕਰੀ ਜਾਵਾਂਗੇ ਤਾਂ 3 ਮਹੀਨਿਆਂ ਦੀ ਜਿੰਨਾ ਟਾਈਮ।
ਫਿਰ ਦੁੱਧ ਵਾਲੀਆਂ ਬੱਕਰੀਆਂ ਹੁੰਦੀਆਂ ਨੇ, ਉਹਨਾਂ ਨੂੰ ਕੀ ਪਾਉਂਦੇ ਹੋ ਬਾਈ ਖੁਰਾਕ?
ਦੁੱਧ ਵਾਲੀਆਂ ਬੱਕਰੀਆਂ ਵੀਰੇ ਦਾਣਾ ਘਰੇ, ਮੱਕੀ ਹੋ ਗਈ, ਕਣਕ ਹੋ ਗਈ, ਛੋਲਿਆਂ ਦਾ ਛਿਲਕਾ ਹੋ ਗਿਆ, ਰਲਾ ਕੇ ਚੀਜ਼ਾਂ ਪਾਉਂਦੇ ਆ।
ਹੂੰ। ਇਹ ਚੀਜ਼ਾਂ ਪਾ ਦਿੰਦੇ ਨੇ।
ਹਾਂ ਵੀਰੇ।
ਠੀਕ ਹੈ, ਇਹਦੇ ਨਾਲ ਦੁੱਧ ਦਿੰਦੀਆਂ ਨੇ ਵਧੀਆ।
ਹਾਂ ਹਾਂ ਵੀਰੇ, ਦਿੰਦੀਆਂ ਨੇ।
ਹੂੰ। ਲੈ ਕਾਲੀ ਬੱਕਰੀ ਦਿਖਾਈਏ ਬਾਈ।
ਆਹ ਵੀਰੇ ਡੱਬੀ ਪਾਠਾ, ਇਹ ਵੀ ਤੀਏ ਸੂਏ ਸੂਈ ਹੋਈ ਆ।
ਹੂੰ। ਅੱਛਾ,
ਇਹਦੇ ਬੱਚੇ ਦੋ ਘਰੇ ਆ, ਉਹ ਕਾਲੇ ਬੱਕਰੇ ਦਾ ਰਿਜ਼ਲਟ ਆਇਆ ਤਾਂ ਬਹੁਤ ਚੰਗੀਆਂ ਪੱਠਾਂ ਦੋ ਇਹਦੀਆਂ ਕਾਲੀਆਂ।
ਠੀਕ ਹੈ। ਉਹ ਕਰ ਪੂਰੇ।
ਆਹ ਆ ਗਈ ਵੀਰੇ, ਇਹ ਵੀ ਸੂਈ ਹੋਈ ਆ ਬੱਕਰੀ।
ਇਹ ਵੀ ਸੂਈ ਹੋਈ ਆ।
ਹਾਂ ਵੀਰੇ, ਇਹਨੇ ਪੱਠ ਬੱਕਰਾ ਦਿੱਤੇ, ਉਹੀ ਕਾਲੇ ਬੱਕਰੇ ਦਾ ਰਿਜ਼ਲਟ ਇਹ ਤੇ ਆਇਆ।
ਕਿ ਕਹਿਮਾ ਸੂਆ ਬਈ ਇਹਦਾ?
ਇਹ ਵੀਰੇ ਤੀਜੇ ਸੂਈ ਆ ਹੁਣ।
ਤੀਜੇ।
ਹਾਂ ਵੀਰੇ।
ਹੂੰ। ਦੁੱਧ ਪੱਖੋਂ ਕਿਵੇਂ ਆ?
ਠੀਕ ਆ, ਵਧੀਆ ਵੀਰੇ, ਦੁੱਧ ਪੱਖੋਂ ਹੈਗਾ 3 3.5 ਲੀਟਰ ਦੁੱਧ।
ਹੈਗਾ।
ਹਾਂ ਵੀਰੇ।
ਹੂੰ।
ਬਾਕੀ ਆਹ ਦੇਖ ਲਓ ਵੀਰੇ, ਇਹ ਗੱਬਣਾ ਪੱਠ।
ਚਿੱਟੇ ਰੰਗ ਚ ਆ ਗਈ ਬਈ ਇਹ।
ਹਾਂ ਵੀਰੇ, ਚਿੱਟੇ ਚ ਆ ਗਈ। ਰੰਗ ਆਪਣੇ ਲਵੇ ਸਾਰੇ ਹੀ ਮਿਲ ਜਾਣਗੇ,
ਹੂੰ। ਕਿਹੜਾ ਰੰਗ ਕਹੋਗੇ ਉਹ ਮਿਲ ਜੂ ਹੈ।
ਜਿਹੜਾ ਬੰਦਾ ਜਿਹਦੀ ਡਿਮਾਂਡ ਹੋਊ ਜਿਹੋ ਜਿਹਾ ਉਹ ਜਿਹਾ ਰੰਗ ਮਿਲ ਜੂਗਾ ਆਪਣੇ ਕੋਲ।
ਹੂੰ। ਜੇ ਬਈ ਕਿਸੇ ਨੇ ਤੁਹਾਨੂੰ ਕਹਿਤਾ ਵੀ ਸਾਨੂੰ ਇਹੋ ਜਿਹਾ ਰੰਗ ਸਵਾ ਕੇ ਦਿਓ ਬੱਕਰੀ ਚੋਂ, ਦੇ ਦੋਗੇ?
ਨਹੀਂ ਵੀਰੇ, ਹੈਗੇ ਨੇ ਤਕਰੀਬਨ ਆਪਣੇ ਸਾਰੇ ਰੰਗ।
ਆਹੋ, ਜੇ ਕਿਸੇ ਨੇ।
ਸਮਾਉਣ ਵਾਲਾ ਦੇਖੋ ਉਹ ਨਹੀਂ ਆਪਾਂ, ਉਹ ਤਾਂ ਕੁਦਰਤੀ ਚੀਜ਼ ਆ, ਢਿੱਡ ਦੇ ਅੰਦਰ ਉਹਦਾ ਨਹੀਂ ਆਪਾਂ ਉਹ ਕਰ ਸਕਦੇ।
ਹੂੰ।
ਬਾਕੀ ਆਪਣੇ ਲਈ ਜਿੰਨੇ ਕੁ ਰੰਗ ਹੈਗੇ ਨੇ ਉਨੇ ਕੁ ਅਗਲੇ ਨੂੰ ਦੇ ਸਕਦੇ ਆ।
ਦੇ ਸਕਦੇ ਨੇ।
ਹਾਂ ਵੀਰੇ,
ਮੈਕਸੀਮਮ ਸਾਰੀ ਨੇ, ਕਾਲਾ ਲੋਹਾ ਸਾਰੀ ਨੇ ਹਨਾ।
ਸਾਰੇ ਨੇ ਤਕਰੀਬਨ ਰੰਗ ਦਾ, ਕਾਲਾ ਡੱਬਾ ਹੋ ਗਿਆ, ਲਾਲ ਡੱਬਾ ਹੋ ਗਿਆ, ਹਾਂ ਸਾਰੇ ਨੇ। ਹਾਂ ਵੀਰੇ, ਇਹ ਗੱਭਣਾ ਵੀਰੇ ਬੱਕਰੀ ਇਹ ਮੰਨ ਲਾ 3 ਮਹੀਨਿਆਂ ਦੇ ਕਰੀਬ ਗੱਭਣ।
ਹੂੰ। ਕਿੰਨੇ ਟਾਈਮ ਦੀ? ਅੱਛਾ, ਠੀਕ ਹੈ।
ਹਾਂ ਵੀਰੇ, ਬਾਕੀ ਨੱਕ ਮੂੰਹ ਦੀ ਬਹੁਤ ਚੰਗੀ ਆ।
ਹੂੰ। ਫੇਸ ਕੁਆਲਿਟੀ ਵਧੀਆ ਬਈ।
ਹਾਂ ਵੀਰੇ, ਟੌਪ ਆ।
ਉਹ ਲੋਹੇ ਰੰਗ ਚ ਆ ਗਈ ਪੱਠ।
ਆਹ ਲੋਹੇ ਚ ਆ ਗਈ ਵੀਰੇ, ਇਹ ਵੀ ਗੱਭਣਾ ਬੱਕਰੀ।
ਹੂੰ। ਇਹ ਕਾਲੇ ਤੋਂ ਬੱਕਰੇ ਤੋਂ ਕ੍ਰਾਸ ਆ?
ਇਹ ਵੀਰੇ ਕਾਲੇ ਤੋਂ ਕ੍ਰੋਸ ਆ, ਉਸੇ ਕਾਲੇ ਤੋਂ ਕ੍ਰੋਸ ਜਿਹੜਾ ਪਹਿਲਾਂ ਦਿਖਾਇਆ ਆਪਾਂ ਵੀਡੀਓ 'ਚ, ਉਹ ਤੋਂ ਹੀ ਕ੍ਰੋਸ ਆ।
ਅੱਛਾ, ਉਹ ਤੋਂ ਹੀ ਕ੍ਰਾਸ।
ਹਾਂ ਵੀਰੇ,
ਹੂੰ।
ਬਾਕੀ ਇਹ ਵੀ 3 ਮਹੀਨਿਆਂ ਦੀ ਗੱਭਣ।
3 ਮਹੀਨਿਆਂ ਦੀ।
ਹਾਂ ਵੀਰੇ।
ਠੀਕ ਹੈ। ਇਹ ਹੈਗੀਆਂ ਇੱਜੜ ਵਾਲੀਆਂ ਬੱਕਰੀਆਂ ਨਾ।
ਹਾਂ ਵੀਰੇ, ਆਹ ਚਿੱਟੀ ਆ ਗਈ, ਇਹ ਵੀ ਜੋੜੀ ਜੋੜੀ ਰੱਖੀ ਹੈ ਵੀਰੇ ਸਾਰੀ ਆਪਣੀ।
ਚਿੱਟੀਆਂ ਦੋ ਨੇ ਹੈ, ਜੋੜੀ ਜੋੜੀ।
ਹੂੰ, ਇਹ ਮੰਨ ਲਓ ਹਾਈਟ ਹੂਟ ਦੇਖ ਲਓ।
ਹੂੰ।
ਬਾਕੀ ਇਹ ਕ੍ਰਾਸ ਚ ਨਹੀਂ ਆਉਂਦੀ ਨਾ, ਬਲੈਕ ਚਮੜੀ ਚ ਆ ਗਈ ਇਹ।
ਬਲੈਕ ਚਮੜੀ ਚ ਆ ਗਈ।
ਹਾਂ ਵੀਰੇ, ਜਿਹੜੀ ਕ੍ਰਾਸ ਆ ਉਹ ਗੁਲਾਬੀ ਚ ਆ ਜਾਂਦੀ, ਆਪਾਂ ਕ੍ਰਾਸ ਨਹੀਂ ਰੱਖਦੇ।
ਅੱਛਾ, ਬੀਟਲ ਹੀ ਆ ਸਾਰੀਆਂ।
ਹਾਂ, ਬੀਟਲ ਹੀ ਆਪਣੇ ਲਈ ਸਾਰਾ।
ਹੂੰ।
ਆਹ ਦੇਖ ਲਓ ਵੀਰੇ।
ਡੱਬੀ ਹੈ ਨਾ।
ਹਾਂ ਵੀਰੇ, ਰੰਗ ਬਹੁਤ ਘੱਟ ਮਿਲਦਾ ਇਹ।
ਇਹ ਰੰਗ ਬਹੁਤ ਹੈ, ਪਾਕਿਸਤਾਨੀ ਰੰਗ ਕਹਿ ਦਿੰਦੇ ਨੇ।
ਹਾਂ ਵੀਰੇ, ਪਾਕਿਸਤਾਨੀ ਰੰਗ ਕਹਿ ਦਿੰਦੇ ਇਹਨੂੰ, ਬਹੁਤ ਘੱਟ ਰੰਗ। ਰੰਗ।
ਬਾਬੇ ਮਹਿੰਗੇ ਗੁੱਜਰ ਲਵੇ ਹੁੰਦੇ ਨੇ ਜਿਹੀ ਉਹ।
ਹਾਂ ਹਾਂ ਵੀਰੇ, ਉਹੀ ਰੰਗ ਹੈ। ਇਹ ਵੀ ਘਰ ਦੀ ਪੱਠ ਆਪਣੇ।
ਹੂੰ।
ਇਹ ਪਹਿਲੇ ਸੂਏ ਸੂਈ ਆ ਜੀ।
ਬਾਈ ਇਹਦੀ ਰੰਗ ਦੀ ਡਿਮਾਂਡ ਹੋਊ ਫਿਰ ਜ਼ਿਆਦੇ।
ਡਿਮਾਂਡ ਬਹੁਤ ਆ ਵੀਰੇ, ਬਹੁਤ ਬੰਦੇ ਨੇ।
ਮਿਲਦੀਆਂ ਨਹੀਂ ਹੈਗੀਆਂ। ਇਹਦੀਆਂ ਪੱਠਾਂ ਆਈਆਂ ਜੀ, ਆਈਆਂ ਨਹੀਂ?
ਨਹੀਂ ਵੀਰੇ, ਇਹਦੀ ਪੱਠ ਹੈ ਨਾਗਰੀ ਆ ਇੱਕ ਆਪਣੇ ਕੋਲੇ, ਵੱਡੇ ਬੱਕਰੇ ਤੋਂ ਭਰਾਈ ਦੀ ਉਹ ਸਾਫ ਨਾਗਰੀ।
ਨਾਗਰੀ ਇਹ ਤਾਂ ਨਾਗਰੇ ਤੋਂ ਭਰਾਤੀ।
ਹਾਂ, ਵੱਡੇ ਤੋਂ ਭਰਾਈ ਦੀ ਆ ਨਾਗਰੇ ਤੋਂ।
ਐਗਤੀ ਕੀ ਤੋਂ ਕ੍ਰਾਸ ਆ ਇਹ?
ਐ ਇਹ ਕਾਲੇ ਤੋਂ ਭਰਾਈ ਆ, ਕਾਲੀਆਂ ਪੱਠਾਂ ਇਹਦੀਆਂ।
ਕਾਲੀਆਂ ਆ ਗਈਆਂ।
ਹਾਂ, ਦੋ ਹੀ ਕਾਲੀਆਂ।
ਆਪਦੇ ਤੇ ਨਹੀਂ ਲੈ ਕੇ ਗਈ ਰੰਗ ਹੈ?
ਨਹੀਂ, ਆਪਦੇ ਤੇ ਨਹੀਂ ਲੈ ਗਈ। ਬਾਕੀ ਸ਼ਕੀਨ ਬਹੁਤ ਆ ਕਾਲੀਆਂ ਪੱਠਾਂ, ਕੰਨ ਕੁੰਨ ਬਹੁਤ ਲੱਗਿਆ।
ਰੰਗ ਸੋਹਣਾ ਬਹੁਤ ਆ ਬਾਈ ਇਹ। ਜੇ ਇਹਦੀ ਪੱਠ ਇਹੀ ਜੀ ਆ ਗਈ ਮੈਨੂੰ ਦੇਖ।
ਠੀਕ ਹੈ ਜੀ, ਓਕੇ, ਦੇ ਦਾਂਗੇ ਵੀਰੇ।
ਠੀਕ ਹੈ।
ਆਹ ਦੇ ਆ ਕਾਲੀ ਮੰਨ ਲਾ, ਇਹ ਵੀ ਪਲੂਣੇ ਸੂਈ ਆ ਪੱਠ ਵੀਰੇ।
ਇਹ ਪਲੂਣ ਸੂਈ ਆ।
ਹਾਂ ਵੀਰੇ, ਇਹ ਆਪਣੀ ਉੱਥੋਂ ਫੂਲੇ ਵਾਲ ਤੋਂ ਜਿੱਤੀ ਵੀ ਹੋਈ ਆ ਪੱਠ ਇਹ।
ਜਿੱਤੀ ਹੋਈ ਆ ਇਹ।
ਹਾਂ ਵੀਰੇ, ਕੱਚੇ ਦੰਦਾਂ 'ਚ ਪਿਛਲੇ ਸਾਲ ਜਿਹੜਾ ਨਮਾਇਸ਼ ਹੋਈ ਸੀ ਨਾ, ਜਿੱਤੀ ਆ, ਚਾਰ ਦੰਦ 'ਚ ਜਿੱਤੀ ਤੀ ਇਹ।
ਕੱਚੇ ਦੰਦਾਂ। ਚਾਰ ਦੰਦ ਚ ਹੈ।
ਵੀਰੇ।
ਠੀਕ ਹੈ। ਤੇ ਆਹ ਖਾਈ ਕੀ ਜਾਂਦੀਆਂ ਨੇ ਹੁਣ ਬਾਈ ਇਹ ਪਿੱਪਲ ਤੇ?
ਡੇਕ ਆ ਵੀਰੇ, ਇੱਥੇ ਡੇਕ ਟੁੱਟੀ ਸੀਗੀ, ਉਹਦੀਆਂ ਟਾਹਣੀਆਂ ਉਹ ਚੱਬੀ ਜਾਂਦੀਆਂ।
ਅੱਛਾ, ਉਹ ਚੱਬੀ ਜਾਂਦੇ ਨੇ।
ਹਾਂ ਵੀਰੇ।
ਠੀਕ ਹੈ, ਠੀਕ ਹੈ।
ਬਾਕੀ ਆਹ ਪੱਠ ਵੀ ਇਹ ਪਲੂਣੀ ਸੂੰਦੀ ਆ।
ਇਹ ਵੀ ਪਲੂਣ ਆ।
ਹਾਂ ਵੀਰੇ, ਪਹਿਲੇ ਸੂਈ ਸੂੰਦੀ ਆ ਵੀ।
ਹੂੰ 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 ਲਓ ਵੀ ਕੁਆਲਿਟੀ ਚੈੱਕ ਕਰੋ, ਕੰਨ ਛੱਡੀ।
ਦੇਖ ਲਓ ਕੁਆਲਿਟੀ ਟਾ ਕੁਆਲਿਟੀ ਪੂਰੀ।
ਫਿਰ ਬਾਈ ਆਪਣੇ ਬੱਕਰੇ ਬਾਹਰ ਵੀ ਵੇਚਦੇ ਹੋਵੋਗੇ ਤੁਸੀਂ ਪੰਜਾਬ ਤੋਂ ਬਾਈ?
ਹਾਂ ਵੀਰੇ, ਜਾਂਦੀਆਂ। ਹਾਂ ਵੀਰੇ, ਰਾਜਸਥਾਨ, ਮਹਾਰਾਸ਼ਟਰ ਸਾਰੇ ਜਾਈ ਜਾਂਦੀਆਂ ਵੀਰੇ।
ਅੱਛਾ,
ਹਾਂਜੀ ਵੀਰੇ।
ਆਹ ਦੇਖੋ ਵੀ ਇਹ ਸੂਈ ਹੋਈ ਆ।
ਆਹ ਵੀ ਵੀਰੇ, ਆਹ ਵੀ ਪੱਠ ਪਲੂਣੇ ਸੂਈ ਆ, ਲਾਲ ਡੱਬੀ
ਕੀ ਡਿਟੇਲ ਹੈ ਇਹਦੀ ਬਾਈ?
ਵੀਰੇ। ਅੱਠ ਦੰਦ ਆ ਇਹ ਹੁਣ, ਪਹਿਲੇ ਸੂਏ ਸੂਈ ਆ, ਹੁਣ ਦੂਏ ਸੂਏ ਨੂੰ ਕ੍ਰਾਸ ਆ ਇਹ।
ਅੱਛਾ,
ਹਾਂ, ਅੱਠ ਦੰਦ ਕੱਢੇ ਹੀ ਆ ਜੀ ਇਹਨੇ।
ਠੀਕ ਹੈ।
ਹਾਂ ਵੀਰੇ, ਬਾਕੀ ਕੁਆਲਿਟੀ ਤੁਹਾਡੇ ਸਾਹਮਣੇ ਆ।
ਫਿਰ ਕਿੰਨੇ ਦੰਦਾਂ ਤੱਕ ਕ੍ਰਾਸ ਕਰਾਉਂਦੇ ਬਾਈ ਤੁਸੀਂ?
ਜ਼ਿਆਦਾਤਰ ਤਾਂ ਵੀਰੇ ਆਪਾਂ ਛੇ ਦੰਦ ਹੀ ਪੱਠ ਕ੍ਰਾਸ ਕਰਾਉਂਦੇ ਆ। ਜੇ ਮੰਨ ਲਓ ਵੀ ਕੋਈ ਕੱਚੀ ਲੱਗ ਜਾਵੇ, ਉਹ ਆਪਦੇ ਆਪ ਲੱਗ ਜਾਵੇ, ਉਹ ਗੱਲ ਜੁਦਾ, ਨਹੀਂ ਆਪਾਂ ਜ਼ਿਆਦਾਤਰ ਛੇ ਦੰਦ ਹੀ ਕ੍ਰਾਸ ਕਰਾਉਂਦੇ ਹਾਂ।
ਛੇ ਦੰਦ ਤੇ ਕ੍ਰਾਸ ਕਰਾ ਲੈਂਦੇ ਆ।
ਹਾਂ ਵੀਰੇ,
ਤੇ ਬਾਈ ਤਕਰੀਬਨ ਆਪਾਂ ਸਾਰਾ ਕੁਝ ਦਿਖਾਤਾ ਬਾਈਆਂ ਦਾ। ਤੇ ਬਾਕੀ ਆ ਛੋਟੀਆਂ ਪੱਠਾਂ ਵੀ ਨੇ ਇਹਨਾਂ ਲਵੇ ਹਨਾ, ਇਹ ਵੱਡੇ ਬੱਕਰੇ ਦੀਆਂ ਨੇ।
ਹਾਂ ਹਾਂ ਵੀਰੇ, ਇਹ ਵੱਡੇ ਬੱਕਰੇ ਦੀਆਂ ਵੀਰੇ ਸਾਰੀਆਂ। ਹਾਂ ਹਾਂ ਵੀਰੇ,
ਜੇ ਕੋਈ ਇਹਨਾਂ ਚੋਂ ਆਇਆ ਕੋਈ ਬਾਈ ਤਾਂ ਦੇ ਦੋਗੇ?
ਦੇ ਦਾਂਗੇ ਵੀਰੇ ਕੋਈ।
ਆ ਉਹਦੇ ਨਾਲ ਦੀ ਨਹੀਂ ਹੈਗੀ ਹਨਾ, ਫਰਕ ਹੈ ਇਹਦਾ।
ਇਹ ਮੱਖੀ ਇਹ ਵੱਡੇ ਬੱਕਰੇ ਦੀ ਆ, ਕਾਲੀ ਮੱਖੀ ਚੀਨੀ ਆ ਗਈ।
ਕਾਲੀ ਮੱਖੀ ਜਿੰਨੀ ਹੈ।
ਹਾਂ ਵੀਰੇ,
ਠੀਕ ਹੈ। ਤੇ ਬਈ ਆਹ ਦੇਖ ਸਕਦੇ ਇਹਨਾਂ ਦੀਆਂ ਬੱਕਰੀਆਂ ਬਾਈਆਂ ਦੀਆਂ।
ਇਧਰੋਂ ਕੱਢਦੇ ਸੀ ਅੰਦਰ ਬੱਕਰੀਆਂ ਹੱਕ ਕੇ।
ਤੇ ਬਾਕੀ ਆ ਛੋਟੇ ਬੱਚੇ ਨੇ ਬਾਈਆਂ ਲਵੇ, ਜੇ ਕਿਸੇ ਨੂੰ ਚਾਹੀਦਾ ਹੁੰਦਾ ਤਾਂ ਦੇ ਵੀ ਦੇਣਗੇ। ਨੰਬਰ ਆਪਾਂ ਸਕਰੀਨ ਤੇ ਦਵਾਂਗੇ ਤੇ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਆਹ ਬੱਚਾ ਤਾਂ ਘਰੇ ਰੱਖਿਆ ਹੋਇਆ ਨਾ?
ਹਾਂ ਵੀਰੇ, ਰੱਖਿਆ ਹੈ ਜੀ ਬਰੀਡਰ। ਆਹ ਪਾਠਾ ਵੀਰੇ ਉਹਦੀ, ਉਹ ਜਿਹੜੀ ਡੱਬੀ ਬੱਕਰੀ ਦਿਖਾਈ ਦੀ ਤੁਹਾਨੂੰ,
ਕਿਹਦੀ? ਬਹੁਤ ਸੋਹਣੀ ਪੱਠ ਆ ਬਾਈ।
ਇਹ ਆਪਣੇ ਵੱਡੇ ਬੱਕਰੇ ਦੀ ਪਾਠਾ ਡੱਬੇ 'ਚ।
ਰੰਗ ਲੋਹਾ ਨਾਗਰਾ।
ਨਾਗਰਾ, ਨਾਗਰਾ ਆ ਗਿਆ ਵੀਰੇ, ਪਿਓਰ ਨਾਗਰਾ ਆ ਗਿਆ।
ਪਿਓਰ ਨਾਗਰਾ ਨਾ।
ਹਾਂ ਵੀਰੇ,
ਮੂੰਹ ਕਰੀ ਇੱਧਰ ਨੂੰ ਇਹਦਾ। ਲੈ ਵੀ ਆ ਚੈੱਕ ਕਰੋ, ਕੰਨਾਂ ਦੀ ਲੈਂਥ ਵੀ ਸਹੀ ਆ, ਮੂੰਹ ਫੇਸ ਵੀ ਸਾਰਾ ਕੁਝ ਸਹੀ ਆ ਨਾ।
ਹਾਂ ਵੀਰੇ,
ਤੇ ਬਾਕੀ ਇਹ ਬੱਕਰੀਆਂ ਨੇ ਬਾਈ ਬਾਈਆਂ ਦੀਆਂ, ਪਿੰਡ ਸੀ ਉੱਚੀ ਦਾ ਉਹਦਾ, ਤੇ ਅੱਜ ਪਹੁੰਚੇ ਸੀ ਬਾਈਆਂ ਲਵੇ।
ਹੱਕ ਦੇ ਕੱਢਦੇ ਕੱਢਦੇ ਬਾਹਰ ਨੂੰ। ਹਾਂ ਵੀਰੇ,
ਤਾਂ ਇਹਨਾਂ ਨਾਲ ਜੇ ਸੰਪਰਕ ਕਰਨਾ ਤਾਂ ਸਕਰੀਨ ਤੇ ਨੰਬਰ ਆ ਬਾਈ, ਉੱਥੋਂ ਤੁਸੀਂ ਸੰਪਰਕ ਕਰ ਸਕਦੇ ਹੋ। ਠੀਕ ਆ ਬਾਈ ਸਰਾਜ, ਧੰਨਵਾਦ।
ਠੀਕ ਹੈ ਵੀਰੇ, ਧੰਨਵਾਦ।